ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਆਪਾਂ ਬਾਰ੍ਹਵਾਂ ਸੈੱਟ ਆ ਜਿਹੜਾ ਉਹ ਕਰਦੇ ਪਏ ਆ। ਤਾਂ ਬੇਟਾ, ਛਿਆਲੀ ਨੰਬਰ ਪੈਰੇ ਤੇ ਆ ਗਏ, ਧਿਆਨ ਨਾਲ ਦੇਖੋ। ਕਹਿੰਦਾ, ਲਾਲਾ ਸਦਾਨੰਦ ਬਿਮਾਰ ਸਨ। ਪੰਡਿਤ ਸ਼ਾਦੀ ਰਾਮ ਦਿਨ ਰਾਤ ਉਸ ਲਈ ਮਾਲਾ ਫੇਰਦੇ ਰਹਿੰਦੇ ਸਨ। ਠੀਕ ਹੈ ਬੇਟਾ। ਇੱਕ ਦਿਨ ਲਾਲਾ ਸਦਾਨੰਦ ਮੰਜੇ ਤੇ ਲੇਟਿਆ ਹੋਇਆ ਸੀ। ਪੰਡਿਤ ਸ਼ਾਦੀ ਰਾਮ ਨੇੜੇ ਹੀ ਸਟੂਲ ਤੇ ਬੈਠੇ ਮਰੀਜ਼ ਨੂੰ ਭਗਵਦ ਗੀਤਾ ਸੁਣਾ ਰਹੇ ਸਨ। ਠੀਕ ਹੈ ਬੇਟਾ। ਤਾਂ ਉਹਦੇ ਉਹਨਾਂ ਦੇ ਨੇੜੇ ਉਹ ਮੰਜੇ ਤੇ ਲੇਟਿਆ ਸੀਗਾ ਤੇ ਉਹ ਗੀਤਾ ਸੁਣਾ ਰਹੇ ਸੀਗੇ ਸ਼ਾਦੀ ਰਾਮ। ਅਚਾਨਕ ਲਾਲਾ ਸਦਾਨੰਦ ਬੇਹੋਸ਼ ਹੋ ਗਿਆ। ਪੰਡਿਤ ਜੀ ਗੀਤਾ ਨੂੰ ਛੱਡ ਕੇ ਉਸ ਦੇ ਬਿਸਤਰੇ ਤੇ ਬੈਠ ਗਏ। ਔਰਤ ਗਰਮ ਦੁੱਧ ਲੈਣ ਲਈ ਬਾਹਰ ਭੱਜੀ ਤਾਂ ਮਾਂ ਨੇ ਘਬਰਾ ਕੇ ਆਪਣੇ ਪੁੱਤਰ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਪੰਡਿਤ ਜੀ ਨੂੰ ਮਰੀਜ਼ ਦੇ ਸਿਰਹਾਣੇ ਦੇ ਹੇਠਾਂ ਕੁਝ ਚੁੱਭਦਾ ਮਹਿਸੂਸ ਹੋਇਆ, ਕਿਉਂਕਿ ਉਹਦੇ ਸਿਰਹਾਣੇ ਬੈਠ ਗਏ ਸੀ ਨਾ ਜਾ ਕੇ। ਜਦੋਂ ਉਸ ਨੇ ਹੱਥ ਹੇਠਾਂ ਕਰਕੇ ਦੇਖਿਆ ਤਾਂ ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਇਹ ਉਹੀ ਐਲਬਮ, ਐਲਬਮ ਬੇਟਾ ਜਿਹਦੇ 'ਚ ਫੋਟੋਆਂ ਸਾਂਭੀਆਂ ਜਾਂਦੀਆਂ ਸੀ, ਜੋ ਕਿਸੇ ਸੇਠ ਨੇ ਨਹੀਂ ਸਗੋਂ ਲਾਲਾ ਸਦਾਨੰਦ ਨੇ ਖੁਦ ਖਰੀਦੀ ਸੀ। ਠੀਕ ਹੈ ਬੇਟਾ, ਇਹ ਆਪਾਂ ਪੈਰਾ ਪੜ੍ਹ ਲਿਆ। ਹੁਣ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦਿੰਨੇ ਆ। ਹਾਂ ਬੇਟਾ, ਪਹਿਲਾ ਪ੍ਰਸ਼ਨ ਆ, ਕੌਣ ਬਿਮਾਰ ਸੀ? ਪੰਡਤ ਸ਼ਾਦੀ ਰਾਮ, ਲਾਲਾ ਸਦਾਨੰਦ ਦੀ ਮਾਤਾ, ਸ਼ਾਦੀ ਰਾਮ ਦੀ ਪਤਨੀ, ਲਾਲਾ ਸਦਾਨੰਦ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਵੀ ਸਦਾਨੰਦ, ਲਾਲਾ ਸਦਾਨੰਦ ਬਿਮਾਰ ਸੀ। ਠੀਕ ਹੈ ਬੇਟਾ। ਅੱਗੇ ਬੇਟਾ, ਸ਼ਾਦੀ ਰਾਮ ਸਟੂਲ ਤੇ ਬੈਠਾ ਕੀ ਕਰ ਰਿਹਾ ਸੀ? ਭਗਵਤ ਗੀਤਾ ਸੁਣਾ ਰਿਹਾ ਸੀ, ਮਰੀਜ਼ ਨੂੰ ਹਵਾ ਦੇ ਰਹੇ ਸਨ, ਫਲ ਕੱਟ ਰਹੇ ਸਨ, ਮਰੀਜ਼ ਦੇ ਪੈਰ ਦਬਾ ਰਹੇ ਸਨ। ਤਾਂ ਕੀ ਕਰ ਰਿਹਾ ਸੀ? ਮਰੀਜ਼ ਨੂੰ ਉਹ ਭਗਵਤ ਗੀਤਾ ਸੁਣਾ ਰਿਹਾ ਸੀ। ਆਪਾਂ ਪੈਰਾ ਪੜ੍ਹਿਆ ਆ। ਤਾਂ ਬੇਟਾ ਅੱਗੇ ਕੀ ਕਹਿੰਦਾ? ਸਿਰਹਾਣੇ ਹੇਠਾਂ ਕੀ ਚੁੱਭਦਾ ਕੀ ਮਹਿਸੂਸ ਹੋਇਆ? ਕਲਮ, ਸਿੱਕਾ, ਐਲਬਮ, ਚਾਕੂ। ਐਲਬਮ, ਐਲਬਮ ਰੱਖੀ ਹੋਈ ਸੀ ਜਿਹੜੀ ਚੁੱਭਦੀ ਹੋਈ ਮਹਿਸੂਸ ਹੋਈ। ਠੀਕ ਹੈ ਬੇਟਾ। ਕੌਣ ਬੇਹੋਸ਼ ਹੋ ਗਿਆ ਸੀ? ਸ਼ਾਦੀ ਰਾਮ ਦੀ ਪਤਨੀ, ਪੰਡਤ ਸ਼ਾਦੀ ਰਾਮ, ਲਾਲਾ ਸਦਾਨੰਦ, ਉਪਰੋਕਤ ਵਿੱਚੋਂ ਕੋਈ ਨਹੀਂ। ਲਾਲਾ ਸਦਾਨੰਦ ਜਿਹੜਾ ਮੰਜੇ ਤੇ ਲੇਟਿਆ ਸੀ ਉਹ ਬੇਹੋਸ਼ ਹੋ ਗਿਆ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ, ਸਖਤ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਤਾਂ ਇਹ ਬੇਟਾ ਸਿੱਧਾ ਹੀ ਆ, ਸਖਤ ਦਾ ਕੀ ਹੋਊਗਾ? ਨਰਮ। ਇਹਦੇ ਨਾਲ ਹੀ ਬੇਟਾ ਇਹ ਪੈਰਾ ਵੀ ਕੰਪਲੀਟ ਹੋ ਗਿਆ, ਇਹਦੇ ਪੰਜੇ ਸਵਾਲ ਕੰਪਲੀਟ ਹੋ ਗਏ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।